ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਵੱਲੋਂ ਖੁਫੀਆ ਜਾਣਕਾਰੀ ਦੀ ਅਗਵਾਈ ਹੇਠ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਪੁਲਿਸ ਵੱਲੋਂ ਪਾਕਿਸਤਾਨ ਵਿੱਚ ਸਥਿਤ ਬਬਰ ਖਾਲਸਾ ਇੰਟਰਨੈਸ਼ਨਲ ਦੇ ਸੰਚਾਲਕ ਤੇ ਪਾਕਿਸਤਾਨ ਦੀ ਆਈਐਸਆਈ ਦੁਆਰਾ ਸੰਚਾਲਿਤ ਹਰਵਿੰਦਰ ਰਿੰਦਾ ਦੁਆਰਾ ਰਚੀ ਗਈ ਇੱਕ ਵੱਡੀ ਅਤਵਾਦੀ ਸਾਜ਼ਿਸ਼ ਨੂੰ ناکਾਮ ਕਰ ਦਿੱਤਾ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਦਿੱਤਿਆ ਨੇ ਦੱਸਿਆ ਕਿ ਏਜੀਟੀਐਫ ਦੀਆਂ ਟੀਮਾਂ ਵੱਲੋਂ ਖੁਫੀਆ ਜਾਣਕਾਰੀ ਤੇ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਦੇ ਇੱਕ ਜੰਗਲੀ ਖੇਤਰ ਤੋਂ ਅਤਵਾਦੀ ਹਾਰਡਵੇਅਰ ਦਾ ਇੱਕ ਵੱਡਾ ਜ਼ਕੀਰਾ ਬਰਾਮਦ ਕੀਤਾ ਜਿਸ ਵਿੱਚ 2 ਏਕੇ 47 ਰਾਈਫਲਾਂ ਜ਼ਿੰਦਾ ਕਾਰਤੂਸ ਮੈਗਜ਼ੀਨ ਤੇ ਹੋਰ ਕਈ ਹਥਿਆਰਾਂ ਦੇ ਸਮਾਨ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਤੋਂ ਵੱਡੇ ਖੁਲਾਸੇ ਹੋ ਸਕਦੇ ਨੇ ਨਾਮ ਹੈ ਅਪੀ ਸਰਪੰਚ ਸਾਫ ਦਾ ਸਰਪੰਚ ਆ ਮੈਂ ਪਾਜੀ 20 ਦਿਨਾਂ ਤੋਂ ਬੱਤੀ ਦੀ ਪ੍ਰੋਬਲਮ ਚੱਲਣ ਦੀ ਆ ਜਈ ਨੂੰ ਕੰਪਲੇਨਾਂ ਆ ਪਾ ਪਾ ਕੇ ਅਸੀਂ ਆਕ ਕੇ ਥਗੜੇ ਲੈਣ ਮੈਣ ਆਉਂਦੇ ਆ ਉਹ ਕਹਿੰਦੇਾਨੂੰ ਸਮਾਨ ਨਹੀਂ ਮਿਲਦਾ ਭਾਜੀ ਉਹ ਪਾਰਟ ਛੋਟ ਹੋਈ ਹੀ ਆਪਾਂ 20 ਦਿਨ ਤੋਂ ਚਾਹੀਦੇ ਤਰਲੇ ਮਾਰਨ ਦੇ ਆ ਕਿ ਮੌਕਾ ਵੇਖੋ ਤੁਹਾਨੂੰ ਮੌਕਾ ਵਿਖਾ ਲਾਂਗੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਅੱਜ ਉਹ ਸਕੂਲ ਵਾਂ ਨਗੀ ਉਹ ਬਿਲਕੁਲ ਉਰਚ ਕਰੰਟ ਆ ਗਿਆ 10 15 ਬੱਚੇ ਹੀ ਉਰਚ ਜੈਨ ਨੂੰ 2 ਵਜੇ ਕੁਛ 16 ਮਿੰਟ ਤੇ ਮੈਂ ਫੋਨ ਕੀਤਾ ਜੈਨ ਮੇਰਾ ਫੋਨ ਨਹੀਂ ਚੁੱਕਿਆ 20 ਦਿਨ ਤੋਂ ਪ੍ਰੋਬਲਮ ਚੱਲਣ ਦੀ ਆ ਰਾਤ ਬੰਦ ਕਰ ਦਿੰਦੇ ਆ ਸਵੇਰੇ ਆਉਂਦੀ ਆ ਕਹਿੰਦੇ ਜੀ ਲੋ ਡਾਟਾ ਡਿਪੈਂਡ ਲੋਡ ਹੁਣ ਬੱਤੀ ਵਾਲੇ ਹੱਲ ਕਰਨਾ ਆਪਾਂ ਥੋੜਾ ਹੱਲ ਕਰਨਾ ਵਾ ਇਹ ਤਾਂ ਵਿਭਾਗ ਦੇ ਕੰਮ ਆ ਹੁਣ ਲੋਕ ਕਹਿੰਦੇ ਆਂ ਹੀ ਪਰੇਸ਼ਾਨ ਹੋ ਕੋਈ ਕਹਿੰਦਾ ਕਿ ਸਾਡਾ ਉਹ ਬਿਜਲੀ ਪ੍ਰਸ਼ਾਸਨ ਦਾ ਕੰਮ ਆ ਜੇ ਉਹ ਬੱਚੇ ਮਰ ਜਾਂਦੇ ਫਿਰ ਤੇ ਸਾਰੇ ਪ੍ਰਸ਼ਾਸਨ ਨੇ ਵੀ ਆਉਣਾ ਸੀ ਸਰਕਾਰ ਨੇ ਵੀ ਆਉਣਾ ਸੀ ਝੂਠੇ ਦਲਾਸੇ ਦੇਣੇ ਆਉਣਾ ਸੀ ਇਹ ਕੰਮ ਪਹਿਲੋ ਵੇਖਿਆ ਜਾਏ ਨਾ ਆਪਾਂ ਚਾਹੁੰਨੇ ਆ ਕਿ ਇਨਸਾਫ ਬੱਤੀ ਵਾਲੇ ਆਉਣ ਤੇ ਆਪਾਂ ਲੋਕ ਵੀ ਖੱਜਲ ਖਰਾਬ ਹੋਣਦੇ ਆਪਾਂ ਵੀ ਖੱਜਲ ਖਰਾਬ ਹੋਣਦੇ ਆ ਬੱਤੀ ਦਾ ਕੰਮ ਸਹੀ ਕਰਨ ਜੋ ਇਹਨਾਂ ਕੋਈ ਗਲਤੀ ਹੋਈ ਉਹਦੀ ਮਾਫੀ ਮੰਗਣ ਤੇ ਆਪਾਂ ਉੱਠਣ ਨੂੰ ਤਿਆਰ ਆ ਮੁਸ਼ਕਲ ਜੀ ਬਿਜਲੀ ਦੀ ਮੁਸ਼ਕਲ ਹੈ ਜਈ ਨੂੰ ਫੋਨ ਕਰੀਦਾ ਆਪਦਾ ਚੁੱਕਦਾ ਨਹੀਂ ਆ ਤੇ ਜੇ ਚੁੱਕਦਾ ਤੇ ਉਹ ਲਾਈਨਮੈਨ ਘਲਦਾ ਵਾ ਨਾ ਉਹਨਾਂ ਨੂੰ ਕੋਈ ਸਮਾਨ ਦਿੰਦਾ ਕੁਛ ਨਹੀਂ ਕਹਿੰਦਾ ਹੈ ਕੁਛ ਨਹੀਂ ਸਟੋਰ 'ਚ ਤੇ ਜੇ ਅੱਜ ਇੱਥੇ ਕਿਸੇ ਨੇ ਬਾਹਰ ਕਹਿੰਨੇ ਕਲੋਨੀ ਤੋਂ ਤਾਰ ਕਢੋਣੀ ਹੈ ਨਾ ਗੱਡੀਆਂ ਨਾਲ ਤਾਰਾਂ ਆ ਜਾਂਦੀਆਂ ਨੇ ਤੇ ਇਹਦੇ ਕੋਲ 3 ਮੀਟਰ ਟੋਟਾ ਨਹੀਂ ਉਹਦਾਂ ਦਾ ਨਿਕਲਿਆ 3-4 ਮੀਟਰ ਕਿੰਨੇ ਦਿਨ ਹੋ ਗਏ 20 ਦਿਨ ਘਟੋ-ਘਟੋ ਹੋ ਗਏ ਆ ਇਹ ਮੇਰੇ ਸਾਹਨਾਂ ਨੂੰ ਘੰਟਾ ਹੋ ਗਿਆ ਕਿ ਇੱਥੋਂ ਕਿਲੋਮੀਟਰ ਦੇ ਇਹਨਾਂ ਦੇ ਦਫ਼ਤਰ ਨੇ ਕੋਈ ਅਜੇ ਤੱਕ ਇਹਨਾਂ ਦੇ ਪ੍ਰਸ਼ਾਸਨ ਦਾ ਬਿਜਲੀ ਬੋਰਡ ਦਾ ਨਹੀਂ ਆਇਆ ਸਾਡੇ ਤੱਕ ਅਸੀਂ ਦੇਹੋ ਜਾਣਦੇ ਆ ਵੀ ਕੋਈ ਸੁਚੱਜੇ ਢੰਗ ਨਾਲ ਕੰਮ ਕਰਨ ਨਾ ਇਹ ਕਿ ਇਹਦਾ ਫੋਨ ਚੁੱਕਦੇ ਨਾ ਕੋਈ ਆਉਂਦੇ ਨਾ ਐਸਡੀਓ ਦਾ ਫੋਨ ਨੰਬਰ ਬੰਦ ਆ ਰਿਹਾ ਜਈ ਜੇ ਚੁੱਕਦਾ ਤੇ ਜਈ ਕੋਈ ਗੱਲ ਬਾਤ ਨਹੀਂ ਮੁਸ਼ਕਲ ਜੀ ਤਕਰੀਬਨ ਅਪਲ ਦੇ ਰਾਤ ਨੂੰ 11:00 ਵਜੇ ਲਾਈਟ ਬੰਦ ਕਰ ਦਿੰਦੇ ਆਏ ਵੀ ਇੱਧਰ ਲੋਡ ਬਹੁਤ ਆ ਬਾਕੀ ਪਿੰਡਾਂ ਸਾਰੇ ਜਗਦੀ ਕੀ ਲੋਡ ਇੱਥੇ ਆ ਉਥੇ ਸਾਰੇ ਚੌਂਕ ਜਲਬਤੀਆਂ ਜਗੰਡੀਆਂ ਜਾਗ ਵੇਖ ਲਓ ਸਾਰੀ ਰਾਤ ਜਾਗਦੀਆਂ ਨੇ ਉਹ ਅੱਧੇ ਪਿੰਡ ਜੀ ਨਹੀਂ ਲਾਈਟ ਉਥੇ ਜਾਗਦੀ ਆ ਕੀ ਗੱਲ ਉਥੇ ਲੋਡ ਨਹੀਂ ਆ ਕਿ ਸਿਰਫ ਇੱਕ ਪਿੰਡ ਇੱਕ ਦੋ ਨਾਲ ਕਰਕੇ ਲੋਡ ਸਾਰਾ ਚੱਲ ਜਾਂਦਾ ਵਾ ਅਸੀਂ ਦੇ ਉਹ ਆਨੇ ਆ ਵੀ ਚੰਗਾ ਸੁਚੱਜੇ ਢੰਗ ਨਾਲ ਕੋਈ ਮਤਲਬ ਕਰਨ ਬਿਜਲੀ ਨੂੰ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ ਸਾਡਾ ਦਿਲ ਨਹੀਂ ਕਰਦਾ 20 ਦਿਨ ਹੋ ਗਏ ਆ ਅੱਕ ਕੇ ਅੱਜ ਸਾਰੇ ਪਿੰਡ ਨੇ ਰੋਡ ਕੱਢਿਆ ਬੱਚੇ-ਬੱਚੇ ਵੇਲੋ ਸਾਰੇ ਪਿੰਡ ਦੇ ਬਾਹਰ ਆਏ ਨਿਕਲ ਕੇ ਨਹੀਂ ਤੇ ਕੋਈ ਰੋਡ ਤੇ ਆਣ ਕੇ ਕਿਨੂੰ ਲੋੜ ਨਹੀਂ ਆਣ ਕੇ ਕੋਈ ਥੱਲੇ ਆ ਜਾਏਗਾ ਸਭ ਮੁਸ਼ਕਲ ਹੈ ਸਾਡੀ ਦੇਖੋ ਬੱਤੀ ਆ ਤੋ 10 ਦਿਨ ਨੂੰ ਪਹਿਲਾਂ ਖਰਾਬ ਹੋਂਦੀ ਆ ਠੀਕ ਆ ਬੱਤੀ ਠੀਕ ਕਰਕੇ ਜਾਂਦੇ ਆ 10 ਮਿੰਟਾਂ ਬਾਅਦ ਜਾ ਕੇ ਫੇਰ ਸੜ ਜਾਂਦੀ ਤਾਰ ਅੱਜ ਉਹ ਤਾਰ ਨੰਗੀ ਛੱਡ ਗਈ ਤੇ ਬੱਸ ਨੂੰ ਸਾਰ ਬੱਚਿਆਂ ਦੀ ਬੱਸ ਹੀ ਪਰ 25-30 ਬੱਚੇ ਸੀ ਅਗਰ ਉਹ ਬੱਚਿਆਂ ਨੂੰ ਕਰੰਟ ਪਰ ਪੈ ਗਿਆ ਨਾਲ ਲੱਗੀ ਬੱਸ ਅਗਰ ਉਹ ਬੱਚੇ ਮਰ ਜਾਂਦੇ ਤੇ ਕੌਣ ਜ਼ਿੰਮੇਵਾਰੀ ਸਰ ਸਰਕਾਰ ਜ਼ਿੰਮੇਵਾਰੀ ਜਾਂ ਜੇਏ ਜ਼ਿੰਮੇਵਾਰੀ ਤੇ ਬਿਜਲੀ ਬੋਰਡ ਜ਼ਿੰਮੇਵਾਰੀ ਸਰ ਬਿਜਲੀ ਬੋਰਡ ਨੂੰ ਕੀਤੀ ਆ ਬਸ ਸਰ ਸਰ ਜੇਏ ਨੂੰ ਵੀ ਕਰਨੇ ਆ ਹੁਣ ਜੇਏ ਨੂੰ ਫੋਨ ਕਹਿੰਦੇ ਜੇਏ ਫੋਨ ਨਹੀਂ ਚੁੱਕਦਾ ਤੁਹਾਡੀ ਸਰ ਮੰਨ ਇਹ ਹੀ ਆ ਕਿਹੜਾ ਤਾਂ ਬੱਤੀ ਠੀਕ ਕੀਤੀ ਜਾਏ ਕਿਹੜਾ ਜੋਰ ਲੰਗੇ ਆ ਉਹ ਟੱਕੇ ਜਾਣ ਤੇ ਆਪਾਂ ਰਸਤਾ ਖੋਲ ਦੇਣ ਮੁਸ਼ਕਲ ਇਹਨਾਂ ਦੀ ਆ ਵੀ ਕੋਈ ਬਿਜਲੀ ਬੋਰਡ ਦੀ ਕੋ ਤਾਰ ਟੁੱਟ ਗਈ ਸੀ ਆਪਣਾ ਜਿਹੜੀ ਬੱਤੀ ਵਾਲੀ ਤਾਰ ਹੁੰਦੀ ਪਿੰਡ ਬਹਾਦਰਪੁਰ ਦੀ ਉਹਦੇ ਵਿੱਚ ਉਹਨਾਂ ਨੇ ਜੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਉਹ ਕਹਿੰਦੇ ਵੀ ਅਸੀਂ ਤਾਰ ਪਾ ਕੇ ਗਏ ਆ ਲੋਡ ਜ਼ਿਆਦਾ ਹੋਣ ਕਰਕੇ ਤਾਰ ਦਬਾਰਾ ਫੇਰ ਜਿਹੜੀ ਆ ਉਹ ਮਤਲਬ ਸੜ ਗਈ ਆ ਇਹ ਬੰਦੇ ਕਹਿੰਦੇ ਆ ਜੀ ਅਸੀਂ ਦੱਸ ਦੇਣ ਹੋ ਗਿਆ ਅਸੀਂ ਇਹਨਾਂ ਨੂੰ ਪ੍ਰੋਬਲਮ ਆਪਣੀ ਦੱਸਣ ਲਈ ਸਾਡੇ ਕੋਲ ਮਸਲਾ ਹੱਲ ਨਹੀਂ ਕੀਤਾ ਅਸੀਂ ਇਹਨਾਂ ਨੂੰ ਤੁਹਾਡੇ ਸਾਹਮਣੇ ਬੇਨਤੀ ਕੀਤੀ ਆ ਵੀ ਆ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਤੇ ਮਿਹਰਬਾਨੀ ਕਰਕੇ ਤੁਸੀਂ ਪਬਲਿਕ ਨੂੰ ਜਾਣ ਤੋਂ ਅਜੇ ਬਿਲੀਪੋਰਟ ਸਾਡੀ ਮੇਰੀ ਜਈ ਨਾਲ ਗੱਲ ਹੋਈ ਉਹ ਕਹਿੰਦੇ ਆਪਾਂ ਦੋ ਘੰਟਿਆਂ ਦੇ ਵਿੱਚ ਤੁਹਾਡੀ ਜਿਹੜੀ ਮਸਲਾ ਹੱਲ ਕਰ ਦਨੇ ਆਂ ਕਾਰ ਲੈ ਕੇ ਹੁਣ ਲੱਗੇ ਚੱਲੋ ਇਹਨਾਂ ਨੇ ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ